ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਰ ਸੰਗਤ ਜੀਓ, ਆਪ ਇਸ ਵੇਲੇ ਸਾਹਿਬ ਆਲਮ Nehklank ਧਰਮਾ kalki ਅਵਤਾਰ ਚੌਵੀ ਸਾਹਿਬ ਦੇ ਚਰਨਾਂ ਵਿੱਚ ਸੁਸ਼ੋਭਿਤ ਹੋ। ਸਾਹਿਬ ਸੱਚੇ ਪਾਤਸ਼ਾਹ ਕਿੱਡੇ ਵੱਡੇ ਨੇ ਤੇ ਕਹਿੰਦੇ ਕਿ ਜੇ ਮੇਰੇ ਕੋਲੋਂ ਕੋਈ ਪੁੱਛੇ ਕਿ ਤੇਰਾ ਭਗਤ, ਤੇਰਾ ਭਗਤ ਕਿੱਡਾ ਵੱਡਾ, ਉਹ ਕਹਿੰਦਾ ਉਹ ਐਡਾ ਵੱਡਾ ਕਿ ਉਹਦੀ ਸਿਫਤ ਕਹਿਣ ਨਾ ਜਾਈਆ। ਜੇ ਭਗਵਾਨ ਭਗਤ ਦੀ ਸਿਫਤ ਕਰ ਰਿਹਾ ਹੈ ਤਾਂ ਭਗਤ ਦਾ ਫਰਜ਼ ਬਣਦਾ ਹੈ ਆਪਣੇ ਭਗਵਾਨ ਦੀ ਸਿਫਤ ਕਰੇ, ਢੋਲੇ ਗਾਵੇ, ਨੱਚਦਾ ਟੱਪਦਾ ਫਿਰੇ ਤੇ ਦੁਨੀਆ ਵਾਲਿਆਂ ਨੂੰ ਦੱਸੇ। ਇਹ ਨਾ ਹੋਵੇ ਕਿ ਆਪ ਨੂੰ ਪਤਾ ਨਾ ਹੋਵੇ ਤੇ ਦੁਨੀਆ ਵਾਲਿਆਂ ਨੂੰ ਭੁਲੇਖਿਆਂ ਵਿੱਚ ਪਾਉਂਦਾ ਫਿਰੇ। ਆਪਣੇ ਭਗਵਾਨ ਦੀ ਸਿਫਤ ਕਰਨਾ ਹਰ ਭਗਤ ਦਾ, ਹਰ ਬੱਚੇ ਦਾ ਫਰਜ਼ ਬਣਦਾ ਹੈ। ਸਾਹਿਬ ਸੱਚੇ ਪਾਤਸ਼ਾਹ ਇਹੀ ਗੱਲ ਕਰਦੇ ਹਨ ਕਿ ਜਦੋਂ ਮੇਰੇ ਚਰਨਾਂ ਵਿੱਚ ਆਉਣਾ ਹੈ ਤਾਂ ਨਿੱਕੇ ਬਣ ਕੇ ਆਉਣਾ, ਨਿੱਕੇ ਬਣ ਕੇ ਨਿਮਰਤਾ ਚ ਆਉਣਾ ਹੈ। ਤੇ ਫਿਰ ਉਹ ਕੀ ਕਰਦਾ ਹੈ ਜਦੋਂ ਤੁਸੀਂ ਨਿੱਕੇ ਬਣ ਕੇ ਆਉਂਦੇ ਹੋ? ਪਾਤਸ਼ਾਹ ਕਹਿੰਦੇ ਹਨ ਨਿੱਕਿਓਂ ਹੋ ਗਏ ਵੱਡੇ। ਜਦੋਂ ਤੁਸੀਂ ਨਿੱਕੇ ਬਣ ਕੇ ਆਏ ਤਾਂ ਉਸਨੇ ਤੁਹਾਨੂੰ ਵੱਡੇ ਕਰ ਦਿੱਤਾ, ਪਰ ਐਡੇ ਵੱਡੇ ਨਾ ਹੋ ਜਾਇਓ ਕਿ ਉਸ ਵੱਡੇ ਨੂੰ ਵੀ ਭੁੱਲ ਕੇ ਆਪ ਉਸ ਤੋਂ ਵੀ ਵੱਡੇ ਹੋ ਜਾਓ ਤੇ ਆਪਣੀਆਂ ਪੋਸਟਾਂ ਪਾਉਣ ਲੱਗ ਜਾਓ। ਨਿੱਕਿਓਂ ਹੋ ਗਏ ਵੱਡੇ, ਹਰ ਵੱਡਾ ਆਪ ਵਡਿਆਏਂਦਾ, ਉਹ ਹਰ ਵੱਡਾ ਹੈ। ਆਪਣੀ ਧਾਰੋਂ ਜਿਹੜੇ ਕੱਢੇ, ਜਿਹੜੇ ਆਪਣੀ ਧਾਰੋਂ ਕੱਢੇ, ਜਿਹੜੇ ਤੁਸੀਂ ਭਾਗਾਂ ਵਾਲੇ ਗੁਰਸਿੱਖ ਸਾਡੇ ਵਰਗੇ, ਜਿਸਨੇ ਆਪਣੀ ਧਾਰੋਂ ਕੱਢੇ ਸੋ ਆਪਣੀ ਧਾਰ ਮਿਲਾਏਂਦਾ, ਉਸਨੂੰ ਉਹਨਾਂ ਨੂੰ ਆਪਣੀ ਧਾਰ ਵਿੱਚ ਹੀ ਮਿਲਾ ਰਿਹਾ ਹੈ। ਆਰ ਪਾਰ ਕਰਕੇ ਆਇਆ, ਆਰ ਪਾਰ ਕਰਕੇ ਆਇਆ ਆਪਣੀ ਹੱਦੇ, ਗੁਰਸਿੱਖਾਂ ਹੱਦ ਪਾਰ ਆਪ ਕਰਾਏਂਦਾ। ਆਪਣੀ ਹੱਦ ਪਾਰ ਕਰਕੇ ਦੋ ਜਹਾਨਾਂ ਦਾ ਮਾਲਕ ਆ ਗਿਆ ਤੇ ਗੁਰਸਿੱਖਾਂ ਨੂੰ ਹੱਦ ਪਾਰ ਆਪ ਕਰਾ ਰਿਹਾ ਹੈ। ਭਗਤ ਭਗਵਾਨ ਜਿਸ ਵੇਲੇ ਸੱਦੇ ਭਗਤ ਭਗਵਾਨ ਜਿਸ ਵੇਲੇ ਸੱਦੇ, ਭਗਵਾਨ ਭਗਤਾਂ ਨੂੰ ਸੱਦ ਰਿਹਾ ਹੈ ਕਿ ਆਓ। ਭਗਤ ਭਗਵਾਨ ਜਿਸ ਵੇਲੇ ਸੱਦੇ, ਬਣ ਨਿਮਾਣਾ ਦਰ ਦਰ ਫੇਰਾ ਪਾਏਂਦਾ। ਉਹਨਾਂ ਨੂੰ ਸੱਦਣ ਲਈ ਬਣ ਨਿਮਾਣਾ ਬਣ ਕੇ ਦਰ ਦਰ ਫੇਰਾ ਪਾਉਂਦਾ ਰਿਹਾ। ਵਸਣ ਹਾਰਾ ਕਾਇਆ ਅੰਧੇਰੀ ਡੂੰਘੇ ਖੱਡੇ, ਆਪਣਾ ਪਰਦਾ ਆਪੇ ਲਾਹੇਂਦਾ। ਜਦੋਂ ਨਿੱਕੇ ਉਸ ਦੇ ਚਰਨਾਂ ਵਿੱਚ ਆ ਜਾਂਦੇ ਹਨ, ਫਿਰ ਉਹ ਨਿੱਕਿਆਂ ਨੂੰ ਕੀ ਕਹਿੰਦਾ ਹੈ? ਸਹਿ ਸੱਚੇ ਪਾਤਸ਼ਾਹ। ਆਓ, ਜਦੋਂ ਨਿੱਕੇ ਉਸ ਵੱਡੇ ਦੇ ਚਰਨਾਂ ਵਿੱਚ ਆ ਗਏ ਤਾਂ ਉਹਨਾਂ ਨੂੰ ਪ੍ਰਭ ਕੀ ਕਹਿੰਦੇ ਹਨ? ਆਓ ਜਿਸ ਲੈਣਾ ਲੈਣਾ, ਆਓ ਜਿਸ ਲੈਣਾ ਲੈਣਾ, ਦੇਵਨਹਾਰ ਪੁਰਖ ਆਇਆ, ਦੇਵਨਹਾਰ ਪੁਰਖ ਆਇਆ, ਆਓ ਜਿਸ ਮੰਨਣਾ ਕਹਿਣਾ, ਕਹਿਣਾ ਮੰਨਣਾ ਹੈ। ਆਓ ਜਿਸ ਮੰਨਣਾ ਕਹਿਣਾ, ਪਿਛਲਾ ਮੂਲ ਦੇ ਚੁਕਾਇਆ। ਵਿਆਜ ਤਾਂ ਲੈ, ਮੂਲ ਵੀ ਚੁਕਾ ਦੇਗਾ। ਪਿਛਲਾ ਮੂਲ ਦੇ ਚੁਕਾਇਆ। ਆਓ ਜਿਸ ਭਾਣਾ ਸਹਿਣਾ, ਗੁਰ ਗੋਬਿੰਦ ਅੰਗ ਦੇ ਲਗਾਇਆ। ਗੁਰ ਗੋਬਿੰਦ ਅੰਗ ਦੇ ਲਗਾਇਆ, ਕਿਉਂਕਿ ਗੋਬਿੰਦ ਤੇ ਅਕਾਲ ਪੁਰਖ ਇਕੱਠੇ ਖੇਡ ਕਰ ਰਹੇ ਨੇ। ਗੁਰ ਗੋਬਿੰਦ ਅੰਗ ਦੇ ਲਗਾਇਆ। ਆਓ ਜਿਸ ਹਰ ਸੰਗਤ ਵਿੱਚ ਬਹਿਣਾ, ਆਓ ਜਿਸ ਹਰ ਸੰਗਤ ਵਿੱਚ ਬਹਿਣਾ, ਸੱਚਖੰਡ ਦੁਆਰਾ ਦੇ ਦ੍ਰਿੜਾਇਆ। ਜਿੱਥੇ ਹਰ ਸੰਗਤ ਬੈਠੀ ਹੈ, ਪ੍ਰਭ ਦਾ ਸਿੰਘਾਸਣ ਹੈ, ਉਹ ਸੱਚਖੰਡ ਦੁਆਰ ਹੈ। ਮਾਤ ਲੋਕ ਵਿੱਚ ਸੱਚਖੰਡ ਪ੍ਰਗਟ ਕਰ ਦਿੱਤਾ, ਸੱਚਖੰਡ ਦੁਆਰਾ ਦੇ ਪ੍ਰਗਟਾਇਆ। ਆਓ ਜਿਸ ਨਾਤਾ ਵੇਖਣਾ ਭਾਈ ਭੈਣਾ, ਗੁਰਮੁਖ ਗੁਰਸਿੱਖ ਮੇਲ ਮਿਲਾਇਆ। ਜਿਸ ਨਾਤਾ ਵੇਖਣਾ ਭਾਈ ਭੈਣਾ, ਗੁਰਮੁਖ ਗੁਰਸਿੱਖ ਮੇਲ ਮਿਲਾਇਆ। ਆਓ ਜਿਨ੍ਹਾਂ ਸਾਚੇ ਸੱਜਣਾ ਮਿਲਣਾ ਸਹਿਣਾ, ਆਓ ਜਿਨ੍ਹਾਂ ਸਾਚੇ ਸੱਜਣ ਮਿਲਣਾ ਸਹਿਣਾ, ਸਤਿਗੁਰ ਫੇਰਾ ਪਾਇਆ। ਸੱਚੇ ਸੱਜਣ ਨੂੰ ਮਿਲੋ, ਸਤਿਗੁਰ ਆਇਆ ਮਾਤ ਲੋਕ ਦੇ ਵਿੱਚ ਤੁਹਾਡੇ ਲਈ। ਜਿਸ ਤਰ੍ਹਾਂ ਵੀਰ ਜੀ ਨੇ ਗੱਲ ਕੀਤੀ ਕਿ ਉਹ ਉਸਨੇ ਵਾਅਦਾ ਕੀਤਾ ਸੀ ਗੋਬਿੰਦ ਪਾਤਸ਼ਾਹ ਨਾਲ ਕਿ ਤੇਰੇ ਸਿੱਖ ਜੋ ਤੇਰੇ ਲਈ ਸ਼ਹੀਦ ਹੋ ਗਏ, ਤੇਰੇ ਲਈ ਸਭ ਕੁਝ ਵਾਰ ਦਿੱਤਾ, ਉਹਨਾਂ ਦੇ ਲੈਣੇ ਦੇਣੇ ਦੇਣ ਲਈ ਮੈਨੂੰ ਆਉਣਾ ਪੈਣਾ ਹੈ। ਆਓ ਜਿਨ੍ਹਾਂ ਸਾਚੇ ਸੱਜਣ ਮਿਲਣਾ ਸਹਿਣਾ, ਸਤਿਗੁਰ ਫੇਰਾ ਪਾਇਆ। ਆਓ ਜਿਨ੍ਹਾਂ ਮਿਲਣਾ ਲਾਲੀ ਮੌਤ ਡੈਣਾ, ਜਿਨ੍ਹਾਂ ਨੇ ਲਾਲੀ ਮੌਤ ਡੈਣ ਨੂੰ ਮਿਲਣਾ ਹੈ, ਤੇ ਰਾਏ ਧਰਮ ਦੇ ਹੱਥ ਫੜਾਇਆ। ਉਹਨਾਂ ਨੂੰ ਜਿਹੜੇ ਕੂੜ ਵਿਕਾਰ ਦੇ ਵਿੱਚ ਫਿਰਦੇ ਨੇ, ਝੂਠ ਝੂਠ ਦੇ ਵਿੱਚ ਫਿਰਦੇ ਨੇ। ਅਸੂਲ ਨੰਬਰ ਪੰਜ ਹੈ, ਜਿਸ ਤਰ੍ਹਾਂ ਇੱਕ ਅਸੂਲ ਹੈ ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਇਸ਼ਟ ਮੰਨਣਾ ਹੈ, ਇਹ ਪਹਿਲਾ। ਪੰਜਵਾਂ ਅਸੂਲ ਹੈ ਝੂਠ ਝੂਠ ਕੂੜ ਵਿਕਾਰ ਵਿਭਚਾਰ ਕੂੜ ਕਰਮ ਭ੍ਰਿਸ਼ਟਾਚਾਰ ਤਿਆਗਣਾ। ਸਭ ਤੋਂ ਪਹਿਲਾਂ ਝੂਠ ਝੂਠ ਆਉਂਦਾ ਹੈ। ਗੁਰਸਿੱਖ ਝੂਠ ਕਦੇ ਨਾ ਬੋਲੇ। ਜੇ ਗੁਰਸਿੱਖ ਜਿਸ ਨੇ ਸਭ ਕੁਝ ਵੇਖਿਆ ਹੈ, ਜਦੋਂ ਉਸ ਨੂੰ ਕੋਈ ਪ੍ਰਸ਼ਨ ਕਰਦਾ ਹੈ ਕਿ ਤੁਸੀਂ ਪ੍ਰਭੂ ਦਾ ਖੇਡ ਵੇਖਿਆ ਹੈ, ਜੇ ਉਹ ਇਹ ਕਹੇ ਸੱਚ ਨੂੰ ਸੱਚ ਨਹੀਂ ਕਹਿ ਸਕਦਾ, ਫਿਰ ਤਾਂ ਉਹ ਪ੍ਰਭੂ ਦੀ ਕਹਿਣਾ ਨਹੀਂ ਮੰਨਦਾ। ਸੱਚ ਹਾਂ ਕਹੇ, ਹਾਂ ਅਸੀਂ ਪ੍ਰਭੂ ਦਾ ਖੇਡ ਵੇਖਿਆ, ਅਸੀਂ ਉਸ ਪੂਰਨ ਪਰਮੇਸ਼ਵਰ ਨੂੰ ਵੇਖਿਆ ਹੈ, ਉਸ ਦਾ ਜਲਵਾ ਨੂਰ ਵੇਖਿਆ ਹੈ, ਉਸ ਨੂੰ ਚੱਲਦੇ ਨੂੰ ਵੇਖਿਆ ਹੈ, ਉਹ ਦੁਨੀਆ ਨੂੰ ਲਲਕਾਰੇ ਮਾਰਦੇ ਨੂੰ ਵੇਖਿਆ ਹੈ, ਨੱਚਦੇ ਟੱਪਦੇ ਨੂੰ ਵੇਖਿਆ ਹੈ। ਤੇ ਇਹ ਗੱਲ ਹੈ, ਆਓ ਜਿਸ ਹਰ ਸੰਗਤ ਵਿੱਚ ਬਹਿਣਾ ਸੱਚਖੰਡ ਦੁਆਰਾ ਦੇ ਦ੍ਰਿੜਾਇਆ, ਆਓ ਜਿਸ ਨਾਤਾ ਵੇਖਣਾ ਭਾਈ ਭੈਣਾ ਗੁਰਮੁਖ ਗੁਰਸਿੱਖ ਮੇਲ ਮਿਲਾਇਆ, ਆਓ ਜਿਨ੍ਹਾਂ ਸਾਚੇ ਸੱਜਣ ਮਿਲਣਾ ਸਹਿਣਾ ਸਤਿਗੁਰ ਫੇਰਾ ਪਾਇਆ, ਆਓ ਜਿਨ੍ਹਾਂ ਮਿਲਣਾ ਲਾੜੀ ਮੌਤ ਡੈਣਾ ਰਾਏ ਧਰਮ ਦੇ ਹੱਥ ਫੜਾਇਆ, ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ ਕਲਯੁਗ ਤੇਰੀ ਅੰਤਮ ਵਾਰ ਦਿਆਲ ਕਾਲ ਕਾਲ ਦਿਆਲ ਆਪੇ ਵੇਖੇ, ਦਿਆਲ ਕਾਲ ਕਾਲ ਦਿਆਲ ਆਪੇ ਵੇਖੇ, ਹਰਜੂ ਮਹਾਕਾਲ ਕਾਲ ਰਿਹਾ ਸਮਝਾਇਆ। ਸੋ ਸਾਹਿਬ ਸੱਚੇ ਪਾਤਸ਼ਾਹ ਦੀਨ ਦਿਆਲ ਨੇ ਹੋ ਕੇ ਜਿਸ ਨੂੰ ਕਾਲ ਮਹਾਕਾਲ ਵੀ ਸੀਸ ਨਵਾਉਂਦੇ ਹਨ, ਉਹਨੇ ਤੁਹਾਡੇ ਲੈਣੇ ਦੇਣ ਦਿੱਤੇ, ਤੁਹਾਨੂੰ ਦਰਸ ਦਿੱਤੇ ਤੇ ਉਸ ਤੇ ਹੋ ਜਾਓ। ਅੱਗੇ ਕੀ ਕਹਿੰਦੇ ਹਨ? ਨਿੱਕੇ ਜਿਹੜੇ ਸੀ, ਨਿੱਕੇ ਕਹਿੰਦੇ ਹਨ, ਤੇ ਨਿੱਕਿਆਂ ਨੂੰ ਜਦੋਂ ਪ੍ਰਭੂ ਨੇ ਕਿਹਾ ਆਓ ਵੇਖੋ ਸਭ ਕੁਝ, ਤਾਂ ਨਿੱਕੇ ਖੁਸ਼ੀ ਵਿੱਚ ਆ ਜਾਂਦੇ ਹਨ। ਨਿੱਕੇ ਕਹਿਣ ਸਾਨੂੰ ਮਿਲਿਆ ਵੱਡਾ, ਕਹੋ ਕਹੋ ਕਿ ਨਿੱਕੇ ਕਹਿਣ ਸਾਨੂੰ ਮਿਲਿਆ ਵੱਡਾ, ਜਿਸ ਜਿਸ ਵਿੱਚ ਵੱਡੀ ਵਡਿਆਈ ਆ। ਵੱਡਾ ਕਹੇ, ਵੱਡਾ ਕਹੇ ਮੈਂ ਨਿੱਕਿਆਂ ਲਡਾਵਾਂ ਲੱਡਾ ਆਪਣੀ ਗੋਦ ਬਹਾਈ ਆ, ਮੈਂ ਨਿੱਕਿਆਂ ਲਡਾਵਾਂ ਲੱਡਾ ਆਪਣੀ ਗੋਦ ਬਹਾਈ ਆ, ਦੋ ਜਹਾਨ ਖਹਿੜਾ ਛੱਡਾ ਛੱਡੀ ਸਰਬ ਲੁਕਾਈ ਆ। ਤੇ ਉਸਨੇ ਦੋ ਜਹਾਨਾਂ ਦੇ ਮਾਲਕ ਨੇ ਖਹਿੜਾ ਛੱਡ ਕੇ ਤੁਹਾਡੇ ਕੋਲ ਆਇਆ, ਦੋ ਜਹਾਨ ਖਹਿੜਾ ਛੱਡਾ ਛੱਡੀ ਜਗਤ ਲੁਕਾਈ ਆ, ਭਗਤ ਦੁਆਰੇ ਲਾਇਆ ਅੱਡਾ। ਦੋ ਜਹਾਨਾਂ ਦਾ ਖਹਿੜਾ ਛੱਡ ਕੇ ਕਿੱਥੇ ਅੱਡਾ ਲਾਇਆ? ਭਗਤ ਦੁਆਰੇ ਲਾਇਆ ਅੱਡਾ, ਨਾ ਸਕੇ ਕੋਈ ਉਖੜਾਈ ਆ। ਉਸ ਅੱਡੇ ਨੂੰ ਕੋਈ ਪੱਟ ਨਹੀਂ ਸਕਦਾ। ਇਹ ਨਹੀਂ ਕਹਿ ਸਕਦਾ ਕੋਈ ਕਿ ਉਹ ਸਿੰਘਾਸਨ ਤੇ ਬੈਠਾ ਨਹੀਂ ਸੀ, ਸਿੰਘਾਸਨ ਤੇ ਬਿਰਾਜਮਾਨ ਨਹੀਂ ਸੀ, ਉਸਦੇ ਸੀਸ ਤੇ ਤਾਜ ਲੱਗਿਆ ਸੀ। ਸਾਰੇ ਗੁਰੂ ਅਵਤਾਰ ਪੈਗੰਬਰ ਕਹਿੰਦੇ ਰਹੇ ਜਦੋਂ ਆਏਗਾ ਆਪਣੇ ਸੀਸ ਤੇ ਤਾਜ ਲਾਏਗਾ, ਪੰਜ ਮੁਖੀ ਤਾਜ ਲਾਏਗਾ। ਤੇ ਆਪਾਂ ਉਹ ਸਭ ਗੱਲਾਂ ਭੁੱਲ ਜਾਂਦੇ ਹਾਂ, ਸਾਰੀ ਹਰ ਬਾਣੀ ਭੁੱਲ ਜਾਂਦੇ ਹਾਂ, ਫਿਰ ਕਿਤੇ ਹੋਰ ਪੋਸਟ ਪਾ ਦਿੰਦੇ ਹਾਂ, ਨਾ ਨਾ ਉਹ ਪਾਤਸ਼ਾਹ ਨੇ ਤਾਂ ਇਹ ਕਿਹਾ ਸੀ ਜਦੋਂ ਲੈਕਚਰ ਦਿੱਤਾ ਸੀ ਛੱਬੀ ਪੋਹ ਤੇ, ਉੱਥੇ ਦਾ ਲੈਕਚਰ ਕਿਹਾ ਸੀ ਕਿ ਪਾਤਸ਼ਾਹ ਨੇ ਕਿਹਾ ਗੁਰਸਿੱਖੋ ਜੇ ਮੈਂ ਇੰਨਾ ਚਿਰ ਦਾ ਹਰ ਬਾਣੀ ਦਾ ਵਿਹਾਰ ਕਰਦਾ ਰਿਹਾ, ਮੈਂ ਇਹਨਾਂ ਕਾਗਜ਼ਾਂ ਗ੍ਰੰਥਾਂ ਨੂੰ ਲਿਖਾਉਂਦਾ ਰਿਹਾ, ਜਿਹੜੇ ਮੇਰੇ ਇਹਨਾਂ ਕਾਗਜ਼ਾਂ ਗ੍ਰੰਥਾਂ ਨੂੰ ਨਹੀਂ ਮੰਨਣਗੇ ਉਹ ਮੇਰੇ ਭਗਵਾਨ ਨੂੰ ਠੁਕਰਾ ਦੇਣਗੇ। ਇਸ ਗੱਲ ਨੂੰ ਸਮਝੋ। ਉੱਥੇ ਕੀ ਕਰਤਾ, ਕਿਸ ਨੇ ਵਰਣਨ ਕਰ ਦਿੱਤਾ ਕਿ ਪ੍ਰਭੂ ਜਿਹੜਾ ਕਹਿ ਰਿਹਾ ਮੇਰੇ ਭਗਵਾਨ ਨੂੰ ਠੁਕਰਾ ਦੇਣਗੇ, ਇਹਦਾ ਮਤਲਬ ਭਗਵਾਨ ਹੋਰ ਸੀ।
ਮੇਰੇ ਵੀਰੋ, ਸਮਝ ਲਓ, ਪੂਰਨ ਪਰਮੇਸ਼ਵਰ ਦੇ ਵਿੱਚ ਕੋਈ ਫਰਕ ਨਹੀਂ, ਕਿਉਂਕਿ ਪ੍ਰਭ ਨੇ ਹਰ ਬਾਣੀ ਵਿੱਚ ਜਗ੍ਹਾ ਜਗ੍ਹਾ ਲਿਖਾਇਆ ਹੈ, ਪੂਰਨ ਪਰਮੇਸ਼ਵਰ ਬਣਿਆ ਆਪ। ਜੋ ਪੂਰਨ ਪਰਮੇਸ਼ਵਰ ਲੈਕਚਰ ਦੇ ਰਿਹਾ ਹੈ ਕਿ ਤੁਸੀਂ ਹਰ ਬਾਣੀ ਨੂੰ ਠੁਕਰਾਓਗੇ, ਮੇਰੇ ਭਗਵਾਨ ਨੂੰ ਠੁਕਰਾ ਦੋਗੇ। ਪੂਰਨ ਤੇ ਪਰਮੇਸ਼ਵਰ ਤੇ ਉਸ ਨੂੰ ਆਪਣੇ ਨੂੰ, ਪੂਰਨ ਤੇ ਪਰਮੇਸ਼ਵਰ ਫਰਕ ਕੋਈ ਨਹੀਂ, ਉਹ ਆਪ ਹੀ ਪਰਮੇਸ਼ਵਰ ਹੈ। ਪੂਰਨ ਪਰਮੇਸ਼ਵਰ ਬਣਿਆ ਆਪ, ਪਰਮੇਸ਼ਵਰ ਪੂਰਨ ਵਿੱਚ ਸਮਾਈਆ। ਕੀ ਤੁਸੀਂ ਉਸ ਨੂੰ ਵੱਖਰਾ ਕਰ ਦੋਗੇ? ਪਰਮੇਸ਼ਵਰ ਤੇ ਪੂਰਨ ਨੂੰ ਵੱਖਰਾ ਕਰ ਦੋਗੇ? ਕੋਈ ਮਾਈ ਦਾ ਲਾਲ ਵੱਖਰਾ ਕਰ ਸਕਦਾ? ਪੂਰਨ ਪਰਮੇਸ਼ਵਰ ਬਣਿਆ ਆਪ, ਪਰਮੇਸ਼ਵਰ ਪੂਰਨ ਵਿੱਚ ਸਮਾਈਆ। ਪੂਰਨ ਕਰੇ ਨਾ ਕਿਸੇ ਦਾ ਪਾਠ, ਪਰਮੇਸ਼ਵਰ ਪੜਨ ਕਿਤੇ ਨਾ ਜਾਈਆ। ਪੂਰਨ ਪਰਮੇਸ਼ਵਰ ਕਹਿਣਾ ਨਹੀਂ ਦੋਸ਼, ਪਰਮੇਸ਼ਵਰ ਪੂਰਨ ਰੰਗ ਵਿਖਾਈਆ। ਸੱਚਖੰਡ ਜੋ ਬੈਠਾ ਰਿਹਾ ਖਮੋਸ਼, ਖਾਮਖਾ ਆਪਣੀ ਕਥਾ ਰਿਹਾ ਸੁਣਾਈਆ। ਉਹਨੇ ਚੌਵੀ ਗ੍ਰੰਥਾਂ 'ਚ ਆਪਣੀ ਕਥਾ ਸੁਣਾ ਦਿੱਤੀ ਤੇ ਫਿਰ ਆਪਾਂ ਵੱਖਰਾ ਵੱਖਰਾ ਕਰਕੇ ਰੱਖ ਦਿੰਦੇ ਹਾਂ। ਇਸ ਪ੍ਰਭ ਦੀ ਲੈਕਚਰ ਦੇਣ ਦੇ ਸ਼ਬਦ ਵਰਤਣ ਦੀ ਇਹ ਨਹੀਂ ਕਿ ਉਹ ਉਹ ਪ੍ਰਭ ਆਪਣੀ ਵਡਿਆਈ ਨਹੀਂ ਕਰ ਰਹੇ ਤੇ ਕਹੇ ਮੇਰੇ ਭਗਵਾਨ ਨੂੰ, ਉਹ ਉਹ ਆਪ ਹੀ ਭਗਵਾਨ ਹੈ, ਉਸ ਤੋਂ ਬਿਨਾਂ ਭਗਵਾਨ ਵੱਖਰਾ ਕੋਈ ਹੈ ਨਹੀਂ। ਸੋ ਇਸ ਗੱਲ ਨੂੰ ਵਿਚਾਰੋ, ਕਦੇ ਵੀ ਇਸ ਤਰ੍ਹਾਂ ਨਹੀਂ। ਜੇ ਕੋਈ ਅੱਗੇ ਕਹਿੰਦੇ ਹਨ, ਪਹਿਲੋਂ ਦਿੰਦਾ ਰਿਹਾ ਸੱਦਾ, ਕਲਯੁਗ ਅੰਤਮ ਵੇਖਣ ਆਈ ਆ, ਵੇਖਣ ਆਇਆ। ਜੇ ਕੋਈ ਬਾਹਰੋਂ ਵੇਖੇ ਬੁੱਢਾ, ਕਿਸੇ ਬਾਹਰੋਂ, ਜੇ ਕੋਈ ਬਾਹਰੋਂ ਵੇਖੇ ਬੁੱਢਾ, ਅੰਦਰ ਵੜਿਆ ਨੱਢਾ, ਸਾਲ ਵੀਹਵੇਂ ਖੁਸ਼ੀ ਮਨਾਈ ਆ। ਵੀਹ ਸੌ ਉੱਨੀ ਵਿਕਰਮੀ ਦੀ ਇਹ ਬਾਣੀ ਆ, ਸਾਲ ਵੀਹਵੇਂ ਖੁਸ਼ੀ ਮਨਾਈ ਆ। ਇੱਕ ਤੋਂ ਦੋ ਹੋ ਕੇ ਗੱਜਾ, ਇੱਕ ਤੋਂ ਦੋ ਹੋ ਕੇ ਗੱਜਾ, ਦੋ ਤੋਂ ਸਿਫਰਾ ਰੂਪ ਵਿਖਾਈ ਆ। ਨਿਰਗੁਣ ਸਰਗੁਣ ਸਿਫਰਾ ਰੂਪ। ਸੱਚਖੰਡ ਦੁਆਰੇ ਬਹਿ ਕੇ ਸਜਾ, ਸੀਸ ਆਪਣੇ ਤਾਜ ਟਿਕਾਈਆ, ਸੀਸ ਆਪਣੇ ਤਾਜ ਟਿਕਾਈਆ। ਸੱਚਖੰਡ ਦੇ ਵਿੱਚ ਵੀ ਪਾਤ ਸ਼ਹਿਨਸ਼ਾਹ ਆਪਣੇ ਸੀਸ ਤੇ ਤਾਜ ਲਗਾਉਂਦਾ ਹੈ ਤੇ ਇੱਥੇ ਵੀ ਤਾਜ ਲਗਾਇਆ। ਨਿਰਗੁਣ ਹੋ ਕੇ ਲੋਕਮਾਤ ਆਇਆ ਭੱਜਾ, ਨਿਰਗੁਣ ਹੋ ਕੇ ਲੋਕਮਾਤ ਆਇਆ ਭੱਜਾ, ਗੁਰ ਗੋਬਿੰਦ ਲਏ ਉਠਾਈਆ। ਆ ਕੇ ਗੋਬਿੰਦ ਨੂੰ ਉਠਾਇਆ ਤੇ ਗੋਬਿੰਦ ਅਕਾਲ ਪੁਰਖ ਇਕੱਠੇ ਹੋ ਗਏ। ਅੰਦਰ ਵੜ ਕੇ ਤਾਲ ਨਗਾਰਾ ਹੋ ਕੇ ਵੱਜਾ, ਰਾਗ ਰਾਗਣੀ ਖਾਕ ਮਿਲਾਈਆ। ਕਰੇ ਖੇਲ ਸੂਰਾ ਸਰਵੱਗਾ, ਆਪਣਾ ਬਲ ਧਰਾਈਆ। ਨਾ ਘੜਿਆ ਨਾ ਕਦੇ ਭੱਜਾ, ਨਿਰਗੁਣ ਹੈ, ਨਿਰਗੁਣ ਨਿਰੰਕਾਰ ਹੈ, ਨਾ ਘੜਿਆ ਨਾ ਕਦੇ ਭੱਜਾ, ਜਨਮ ਮਰਨ ਵਿੱਚ ਨਾ ਆਈਆ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ, ਨਿੱਕਿਆਂ ਅੰਦਰ ਹੋ ਕੇ ਨਿੱਕਾ, ਨਿੱਕੀ ਨਿੱਕੀ ਧਾਰੋਂ ਆਈਆ। ਨਿੱਕਿਆਂ ਅੰਦਰ ਹੋ ਕੇ ਨਿੱਕਾ, ਨਿੱਕਿਆਂ ਅੰਦਰ ਹੋ ਕੇ ਨਿੱਕਾ, ਨਿੱਕੀ ਨਿੱਕੀ ਧਾਰੋਂ ਕਿਵੇਂ ਨਿੱਕਾ ਹੋਇਆ? ਥੋੜੀ ਜਿਹੀ ਗੱਲ ਬਸ, ਸਾਡੇ ਸੈਕਟਰੀ ਸਾਹਿਬ ਮਾਫ ਕਰਨਗੇ, ਥੋੜੀ ਜਿਹੀ ਗੱਲ ਤੋਂ ਨਿੱਕਿਆਂ ਨਾਲੋਂ ਕਿਵੇਂ ਵੱਡਾ ਹੋਇਆ? ਨਿੱਕਿਆਂ ਨਾਲੋਂ ਹੋ ਕੇ ਨਿੱਕਾ।
ਨਿੱਕਿਓ, ਨਿੱਕਿਓ, ਸਾਨੂੰ ਪਾਤਸ਼ਾਹ ਸੰਬੋਧਨ ਕਰਦੇ, ਨਿੱਕਿਓ ਵੱਡੇ ਦਾ ਬੰਨ੍ਹ ਲੋ ਬੇੜਾ, ਬਿਨ ਚੱਪੂ ਆਪ ਚਲਾਏਂਦਾ। ਤੁਹਾਡੇ ਪਿੱਛੇ ਨੌ ਸੌ ਚੁਰਾਨਵੇਂ ਚੌਕੜੀ ਯੁੱਗ ਸੱਚਖੰਡ ਬੈਠਾ ਰਿਹਾ ਕਰਕੇ ਵੱਡਾ ਜੇਰਾ, ਆਪਣਾ ਰੂਪ ਨਾ ਕੋਈ ਵਟਾਏਂਦਾ, ਉੱਥੇ ਬੈਠਾ ਰਿਹਾ। ਤੇ ਅੱਗੇ ਕੀ ਕਹਿੰਦੇ ਹਨ ਪ੍ਰਭੂ? ਸਭ ਤੋਂ ਨਿੱਕਾ Nehklank, ਸਭ ਤੋਂ ਨਿੱਕਾ Nehklank ਜਿਸ ਦਾ ਰੂਪ ਨਜ਼ਰ ਨਾ ਆਈਆ, ਰੰਗ ਰੂਪ ਨਜ਼ਰ ਨਹੀਂ Nehklank। ਸਭ ਤੋਂ ਨਿੱਕਾ Nehklank ਜਿਸ ਦਾ ਰੂਪ ਨਜ਼ਰ ਨਾ ਆਈਆ, ਭਗਤਾਂ ਅੰਦਰ ਵੜ ਕੇ ਵਜਾਵੇ ਆਪਣਾ ਡੰਕ। ਉਹ ਸਭ ਤੋਂ ਨਿੱਕਾ Nehklank ਭਗਤਾਂ ਅੰਦਰ ਵਜ- ਵੜ ਕੇ ਵਜਾਵੇ ਆਪਣਾ ਡੰਕ, ਡੰਕਾ ਇੱਕੋ ਇੱਕ ਸੁਣਾਈਆ। ਇੱਥੇ ਕੀ ਕਰੇ ਵਿਚਾਰਾ ਜਨਕ? ਕਿ ਜਨਕ ਨੂੰ ਅਸ਼ਟਾਵਕਰ ਨੇ ਦਿਖਾਇਆ ਸੀ ਅਸ਼ਟਾਵਕਰ। ਇੱਥੇ ਕੀ ਕਰੇ ਵਿਚਾਰਾ ਜਨਕ, ਅਸ਼ਟਾਵਕਰ ਮਾਨ ਗਵਾਈਆ। ਪਾਤਸ਼ਾਹ ਅੱਗੇ ਕਹਿੰਦੇ ਹਨ, ਜੇ ਉਹ ਨਿੱਕਾ ਨਾ ਹੋਵੇ, ਜੇ ਉਹ Nehklank ਸਭ ਤੋਂ ਨਿੱ- ਜੇ ਉਹ ਨਿੱਕਾ ਨਾ ਹੋਵੇ, ਤੁਹਾਡੇ ਅੰਦਰ ਕਿਸ ਤਰ੍ਹਾਂ ਜਾਵੇ ਵੜ ਤੇ ਆਪਣਾ ਦਰਸ਼ਨ ਦੇ ਦਿਖਾਈਆ। ਸੋ ਇਹ ਬਾਣੀ ਅੱਗੇ ਚੱਲਦੀ ਹੈ। ਸੋ ਅਸੀਂ ਨਿੱਕੇ ਹੀ ਬਣ ਕੇ ਰਹਿਣਾ। ਨਿੱਕਿਓ, ਉਸ ਪ੍ਰਭ ਦੇ ਚਰਨਾਂ 'ਚ ਰਹੋ ਤੇ ਉਹ ਵੱਡੇ ਦੀਆਂ ਵਡਿਆਈਆਂ ਕਿ ਉਹ ਤੁਹਾਨੂੰ ਵੱਡੇ ਕਰ ਦੇਵੇ। ਫੇਰ ਵੀ ਪਾਤਸ਼ਾਹ ਨੇ ਕਿਹਾ, ਹੰਕਾਰ ਤੇ ਵਿਚਾਰ, ਕੁਕਰਮ, ਭ੍ਰਿਸ਼ਟਾਚਾਰ, ਝੂਠ ਝੂਠ ਤਿਆਗਣਾ ਹੈ। ਉਸ ਦੇ ਨਿਮਰਤਾ 'ਚ ਇੱਕ ਬਣ ਕੇ ਰਹਿਣਾ ਹੈ, ਨਿੱਕੇ ਬਣ ਕੇ ਰਹਿਣਾ ਹੈ। ਸਾਹਿਬ ਸੱਚੇ ਪਾਤਸ਼ਾਹ ਦੀ ਸਿਫਤ ਸਲਾਹ ਕਰਨੀ ਹੈ, ਸੱਚ ਨੂੰ ਸੱਚ ਕਹਿਣਾ ਹੈ। ਗੁਰਸਿੱਖ ਝੂਠ ਕਦੇ ਨਾ ਬੋਲੇ। ਜਦੋਂ ਗੁਰਸਿੱਖ ਝੂਠ ਬੋਲਦਾ ਹੈ, ਸਾਡੇ ਸਤਿਗੁਰੂ ਦੀ ਪੱਗ ਨੂੰ ਜਦੇ ਹੀ ਦਾਗ ਲੱਗ ਜਾਂਦਾ। ਝੂਠ ਬੋਲਦਾ ਜਦੋਂ ਫੜਿਆ ਜਾਂਦਾ, ਕਿਉਂਕਿ ਦੂਸਰੇ ਗੁਰਸਿੱਖ ਜਿਹੜਾ ਉਹਨੂੰ ਪ੍ਰਸ਼ਨ ਕਰਨ ਨੂੰ ਪਤਾ ਹੈ ਵੀ ਇਹ ਝੂਠ ਬੋਲ ਰਿਹਾ ਹੈ, ਤੇ ਉਹ ਅੰਦਰੋਂ ਹੱਸਦਾ ਹੈ ਕਿ ਮੇਰੇ ਸਤਿਗੁਰੂ ਨੂੰ ਕਿਵੇਂ ਦਾਗ ਲਗਾ ਰਿਹਾ ਹੈ। ਜੇ ਸੱਚ ਬੋਲੋ ਤੇ ਸੱਚ ਬੋਲਣ ਨਾਲ ਕੋਈ ਗੁਨਾਹ ਹੋ ਜਾਂਦਾ ਹੈ? ਸੋ ਗੁਰਸਿੱਖ ਸੱਚ ਬੋਲੇ। ਸਾਹਿਬ ਸੱਚੇ ਪਾਤਸ਼ਾਹ ਦੀ ਚਰਨਾਂ ਨਾਲ ਆਪ ਜੀ ਨੂੰ ਜੋੜਦੇ ਹੋਏ, ਸਿਫਤ ਸਲਾਹ ਕਰਦੇ ਹੋਏ, ਕਈ ਸ਼ਬਦ ਜੋ ਪਾਤਸ਼ਾਹ ਨੇ ਕਿਹਾ ਹੈ, ਸਖਤ ਨਿਕਲ ਗਏ ਹੁਣ। ਇਸ ਨੂੰ ਦਿਲ ਨਹੀਂ ਦਿਲ ਨਾਲ ਨਹੀਂ ਲਗਾਉਣਾ, ਸੱਚ ਨੂੰ ਸੱਚ ਮੰਨ ਕੇ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਹਮੇਸ਼ਾ ਬੇਨਤੀ ਕਰਨੀ ਹੈ, ਪਾਤਸ਼ਾਹ ਸਾਨੂੰ ਬਲ ਦੇ, ਤੇਰੀ ਸਿਫਤ ਸਲਾਹ ਕਰੀਏ ਤੇ ਸੱਚ ਬੋਲਣ ਦਾ ਬਲ ਦੇ। ਜੈਕਾਰਿਆਂ ਨਾਲ ਸਾਥ ਦੇਣਾ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।